ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇੱਕ ਟਿੱਪਣੀ ਕੀਤੀ ਗਈ ਹੈ ਹਰਭਜਨ ਸਿੰਘ ਈਟੀਓ ਨੂੰ ਲੈ ਕੇ, ਜਿਸ ਦੇ ਇਤਰਾਜ਼ ਵੀ ਜਤਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ। ਡਾਕਟਰ ਬਲਬੀਰ ਇਸ ਵਕਤ ਸਾਡੇ ਨਾਲ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਬਿਆਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਦਿੱਤਾ ਗਿਆ ਹੈ, ਕਿਉਂਕਿ ਇੱਕ ਐਡੇ ਵੱਡੇ ਸਿਆਸਤਦਾਨ ਦੇ ਮੂੰਹੋਂ ਅਜਿਹੇ ਸ਼ਬਦ ਵਰਤੇ ਜਾਣੇ?
ਦੇਖੋ, ਐਡਾ ਵੱਡਾ ਸਿਆਸਤਦਾਨ ਤੇ ਜਿਹੜਾ ਉਹਨਾਂ ਦਾ ਬਿਆਨ ਹੈ ਨਿੰਦਣਯੋਗ ਹੈ, ਸ਼ਰਮਨਾਕ ਹੈ। ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਉਹਨਾਂ ਦੀ ਆਪਣੀ ਗਲਤੀ ਮੰਨਣੀ ਚਾਹੀਦੀ ਹੈ। ਜੇ ਕੋਈ ਬੰਦਾ ਸੈਲਫ ਮੇਡ ਹੈ ਔਰ ਖੁਦ ਰਾਈਜ਼ ਕਰਦਾ ਮਿਹਨਤ ਕਰਕੇ। ਮੇਰੇ ਪਿਤਾ ਜੀ ਕਿਸਾਨ ਸੀਗੇ, ਬੈਲਾਂ ਨਾਲ ਖੇਤੀ ਕਰਦੇ ਸੀ।
ਹੂੰ
ਬਾਅਦ ਚ ਉਹਨਾਂ ਨੇ ਟਰੈਕਟਰ ਲਿਆ। ਮੈਂ ਪਹਿਲਾਂ ਡਾਕਟਰ ਬਣਿਆ, ਫਿਰ ਮੈਂ ਐਮਐਲਏ ਬਣਿਆ, ਮਿਨਿਸਟਰ ਬਣਿਆ, ਪਾਰਟੀ ਬਸ ਜੁਆਇਨ ਕੀਤੀ। ਸੋ ਇਹਦੇ 'ਚ ਜੇ ਕੋਈ ਬੰਦਾ ਰਾਈਜ਼ ਕਰਦਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਕਿ ਉਹਨੂੰ ਡੈਨੀਗ੍ਰੇਟ ਕਰਨਾ ਚਾਹੀਦਾ? ਇਹ ਥੋੜੀ ਨਾ ਕਿ ਜਿਹੜਾ ਮਿਨਿਸਟਰ ਦੇ ਬੇਟੇ ਮਿਨਿਸਟਰ ਬਣਨਗੇ। ਮਤਲਬ ਇਹਨਾਂ ਨੇ ਪਰਿਵਾਰਾਂ ਦੇ ਵਿੱਚ ਸੱਤਾ ਨੂੰ ਕੈਦ ਕਰਕੇ ਰੱਖਿਆ ਹੋਇਆ ਸੀ। ਇਹਨਾਂ ਨੂੰ ਤਕਲੀਫ ਬਹੁਤ ਜ਼ਿਆਦਾ ਹੈਗੀ ਆ, ਉਹਨਾਂ ਨੂੰ ਬਹੁਤ ਜ਼ਿਆਦਾ ਵੀ ਕਿ ਮਤਲਬ ਇਹ ਜਿਹੜੇ ਬੰਦੇ ਹੈਗੇ ਆ, ਕਿਉਂਕਿ ਸਾਡੇ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਨੱਬੇ ਪਰਸੈਂਟ ਲੀਡਰ ਜਿਹੜੇ ਹੈਗੇ ਆ, ਉਹ ਪੋਲੀਟੀਕਲ ਫੈਮਿਲੀਜ਼ ਤੋਂ ਨਹੀਂ ਹੈ।
ਹੂੰ ਹੂੰ
ਸਾਰੇ ਪ੍ਰੋਫੈਸ਼ਨਲਸ ਹੈਗੇ ਆ, ਚਾਹੇ ਜਿਹੜੇ ਵੀ ਮਰਜ਼ੀ ਕੰਮ ਤੋਂ ਆਏ ਆ, ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਆ ਉਹ। ਇਹਨਾਂ ਨੂੰ ਤਕਲੀਫ ਬਹੁਤ ਹੈ ਉਹਦੀ ਜ਼ਿਆਦਾ। ਇਹਨਾਂ ਨੂੰ ਲੱਗਦਾ ਇਹ ਇਹਨਾਂ ਨੂੰ ਤਾਂ ਸੱਤਾ ਦੀ ਆਦਤ ਪਈ ਹੋਈ ਸੀ। ਵਾਰੀਆਂ ਲੈ ਕੇ ਪਹਿਲਾਂ ਅਕਾਲੀ ਬੀਜੇਪੀ, ਫਿਰ ਕਦੇ ਕਾਂਗਰਸ, ਕਾਂਗਰਸ ਅਕਾਲੀ ਬੀਜੇਪੀ, ਵਾਰੀ ਵਾਰੀ ਲੈ ਕੇ ਲੋਕਾਂ ਨੂੰ ਲੁੱਟਦੇ ਸੀ। ਹੁਣ ਜਿਹੜੀ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨਵੀਂ ਕਿਸਮ ਦੀ ਰਾਜਨੀਤੀ ਕਰਦੇ ਆ ਸਿਹਤ, ਸਿੱਖਿਆ, ਰੁਜ਼ਗਾਰ ਦੀ, ਉਹ ਇਹਨਾਂ ਨੂੰ ਮਤਲਬ ਇਹਨਾਂ ਨੂੰ ਮੁਸ਼ਕਲ ਹੋਇਆ ਹੋਇਆ। ਬਾਕੀ ਦੂਜੇ ਸਟੇਟਸ ਦੇ ਵਿੱਚ ਉਹ ਵੀ ਲੋਕ ਇਹਨਾਂ ਕੋਲੋਂ ਸਹੂਲਤਾਂ ਮੰਗਦੇ ਆ, ਉਹਨਾਂ ਨੂੰ ਕਰਨਾ ਵੀ ਪੈ ਰਿਹਾ। ਜਿਵੇਂ ਫ੍ਰੀ ਬਿਜਲੀ ਸੀ, ਸਾਰਿਆਂ ਨੂੰ ਕਰਨੀ ਪਈ। ਹੁਣ ਅਸੀਂ ਜਿਹੜੀ ਯੂਨੀਵਰਸਲ ਹੈਲਥ ਕੇਅਰ ਕਰ ਰਹੇ ਹਾਂ, ਸੋ they cannot compete with us. ਉਹ ਸਾਨੂੰ ਡੈਨੀਗ੍ਰੇਟ ਕਰ ਰਹੇ ਆ ਇਸ ਕਰਕੇ।
ਤੇ ਲੱਗਦਾ ਹੈ ਕਿ ਖਿੱਤੇ ਦੇ ਉੱਤੇ ਸਿੱਧਾ ਸਿੱਧਾ ਸਵਾਲ ਜਿਹੜਾ ਉਹ ਚੱਕਿਆ ਗਿਆ।
ਦੇਖੋ, ਇਹ ਤਾਂ ਉਹਨਾਂ ਨੇ ਜਿਹੜਾ ਜਿੰਨਾ ਸਾਰੇ ਦਲਿਤਾਂ ਦੀ ਜਿਹੜੀ ਹੈਗੀ ਆ, ਮੈਂ ਕਹੂੰਗਾ ਦਲਿਤਾਂ ਤੋਂ ਵੀ ਬਿਯੋਂਡ ਜਾ ਕੇ ਮਿਹਨਤ ਕਸ਼ ਆ, ਜਿਹੜੇ ਬੰਦੇ ਆਪਣਾ ਰੁਜ਼ਗਾਰ ਕਰਦਾ, ਜੋ ਮਰਜ਼ੀ ਕਰਦਾ ਉਹ, ਚਾਹੇ ਉਹ ਸਫਾਈ ਕਰਦਾ, ਚਾਹੇ ਉਹ ਬੈਂਡ ਵਜਾਉਂਦਾ, ਚਾਹੇ ਉਹ ਖੇਤੀ ਕਰਦਾ, ਚਾਹੇ ਉਹ ਮੰਡੀ 'ਚ ਕੰਮ ਕਰਦਾ, ਉਹਨੂੰ ਉਹਦੀ ਡਿਗਨਿਟੀ ਆਫ ਲੇਬਰ, ਉਹਦੀ ਡਿਗਨਿਟੀ ਜਿਹੜੀ ਹੈਗੀ ਆ, ਉਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਹੈ ਜੀ ਉਹਦੇ 'ਤੇ।
ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਤੇ ਵੀ ਕਿਹਾ, ਕਹਿੰਦੇ ਹੁਣ ਅਸੀਂ ਵੀ ਇਹਨਾਂ ਦਾ ਬੈਂਡ ਵਜਾਵਾਂਗੇ, ਸਿੱਧਾ ਸਿੱਧਾ ਸਤਾਈ ਦੇ ਵੱਲ ਇਸ਼ਾਰਾ ਕਰ ਦਿੱਤਾ ਗਿਆ।
ਲੋਕ ਇਹਨਾਂ ਦਾ ਇਹ ਇਹ ਤਾਂ ਦੇਖ ਟਾਈਮ ਦੱਸੇਗਾ ਜੀ। ਜਿਹੜੇ ਬੈਂਡ ਵਜਾਉਣ ਵਾਲੇ ਆ, ਇਹਨਾਂ ਦਾ ਬੈਂਡ ਪਹਿਲਾਂ ਵੀ ਵਜਾਇਆ ਸੀਗਾ। ਇਹ ਲੋਕਾਂ ਨੇ ਦੇਖਣਾ, ਲੋਕਾਂ ਨੇ ਫੈਸਲਾ ਕਰਨਾ ਵੀ ਉਹਨਾਂ ਨੂੰ ਮਿਹਨਤ ਕਰਨ ਵਾਲੇ, ਜਿਹੜੇ ਲੋਕਾਂ ਦੀ ਗੱਲ ਕਰਦੇ ਆ, ਜਿਹੜੇ ਲੋਕਾਂ ਦੇ ਬੱਚਿਆਂ ਨੂੰ ਸਿੱਖਿਆ ਦਿੰਦੇ ਆ, ਸਿਹਤ ਸਹੂਲਤਾਂ ਦਿੰਦੇ ਆ, ਉਹਨਾਂ ਦੇ ਰੁਜ਼ਗਾਰ ਦਿੰਦੇ ਆ, ਸਿਵਿਕ ਕਮਿਊਨਿਟੀਜ਼ ਦਿੰਦੇ ਆ, ਉਹਨਾਂ ਨੂੰ ਚੁਣਨਾ ਕਿ ਜਿਹੜੇ ਤਿਕੜਮਬਾਜ਼ ਇਹਨਾਂ ਨੂੰ ਚੁਣਨਾ, ਜਿਹੜੇ ਜਿਨ੍ਹਾਂ ਦੀ ਬੋਲਬਾਣੀ ਵੀ ਠੀਕ ਨਹੀਂ, ਉਹਨਾਂ ਨੂੰ ਬੋਲਣਾ ਵੀ ਨਹੀਂ ਆਉਂਦਾ।
ਜੀ, ਤਾਂ ਬਿਲਕੁਲ ਡਾਕਟਰ ਬਲਬੀਰ ਜਿਹੜੇ ਨੇ ਉਹ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਸਾਫ਼-ਸਾਫ਼ ਕਿਹਾ ਗਿਆ ਹੈ ਕਿ ਸਤਾਈ ਦੇ ਵਿੱਚ ਲੋਕ ਹੀ ਦੱਸਣਗੇ। ਜਿਸ ਤਰੀਕੇ ਦੇ ਨਾਲ ਪਹਿਲਾਂ ਬਾਈ ਦੇ ਵਿੱਚ ਲੋਕਾਂ ਨੇ ਬੈਂਡ ਵਜਾਉਣ ਵਾਲਿਆਂ ਨੇ ਇਹਨਾਂ ਦਾ ਬੈਂਡ ਵਜਾਇਆ, ਹੁਣ ਸਤਾਈ ਦੇ ਵਿੱਚ ਵੀ ਉਹੀ ਲੋਕ ਇਹਨਾਂ ਨੂੰ ਜਵਾਬ ਦੇਣਗੇ। ਕੈਮਰਾ ਪਰਸਨ ਰਮਨ ਦੇ ਨਾਲ ਸ਼ਾਲੂ ਮਰੋਕ, ਚੰਡੀਗੜ੍ਹ।